ਇਹ ਤਸਵੀਰਾਂ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਝਿੰਗੜਾ ਦੀਆਂ, ਜਿੱਥੇ ਕਿ ਇਸ ਸਮੇਂ ਪੂਰੇ ਪਿੰਡ ਵਿੱਚ ਸੰਨਾਟਾ ਪਸਰਿਆ ਹੋਇਆ ਹੈ। ਪਿੰਡ ਦੀ ਹਰ ਗਲੀ, ਹਰ ਮੋੜ ਬਿਲਕੁਲ ਹੀ ਸੁੰਨਸਾਨ ਹੋਇਆ ਜਾਪ ਰਿਹਾ ਹੈ। ਇਸ ਦਾ ਮੁੱਖ ਕਾਰਨ ਹੈ ਕਿ ਇਸ ਪਿੰਡ ਦਾ ਇੱਕ ਪਰਿਵਾਰ ਸ਼੍ਰੀ ਹਜੂਰ ਸਾਹਿਬ ਜਾਂਦੇ ਸਮੇਂ ਰਸਤੇ ਵਿੱਚ ਹੋਏ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ। ਇਹ ਹਾਦਸਾ ਇੰਨਾ ਕੁ ਜ਼ਬਰਦਸਤ ਸੀ ਕਿ ਇਨੋਵਾ ਚਾਲਕ ਸਮੇਤ ਇੱਕੋ ਪਰਿਵਾਰ ਦੇ ਪੰਜ ਮੈਂਬਰਾਂ ਨੂੰ ਸਦਾ ਸਦਾ ਲਈ ਮੌਤ ਦੀ ਨੀਂਦ ਸੁਲਾ ਗਿਆ। ਮ੍ਰਿਤਕਾਂ 'ਚ ਸਰਦਾਰ ਸਰਦਾਰਾ ਸਿੰਘ ਪਹਿਲਵਾਨ ਦੀ ਨੂੰਹ ਭਜਨ ਕੌਰ, ਉਸ ਦੀ ਭੈਣ, ਪੋਤਾ ਤੇਜਿੰਦਰ ਸਿੰਘ ਤੇ ਉਸ ਦੀ ਮਾਸੀ ਦਾ ਲੜਕਾ ਅਤੇ ਨਜ਼ਦੀਕ ਦੇ ਹੀ ਪਿੰਡ ਹੇੜੀਆਂ ਦਾ ਡਰਾਈਵਰ ਸ਼ਾਮਲ ਸੀ। ਹਾਦਸੇ ਤੋਂ ਬਾਅਦ ਮ੍ਰਿਤਕ ਭਜਨ ਕੌਰ ਅਤੇ ਉਸ ਦੇ ਪੋਤੇ ਤੇਜਿੰਦਰ ਸਿੰਘ ਦਾ ਅੰਤਿਮ ਸੰਸਕਾਰ ਪਿੰਡ ਦੇ ਸ਼ਮਸ਼ਾਨ ਘਾਟ ਵਿਖੇ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪੁੱਜੇ ਪਿੰਡ ਵਾਸੀਆਂ ਨੇ ਮ੍ਰਿਤਕਾਂ ਨੂੰ ਨਮ ਅੱਖਾਂ ਨਾਲ ਅੰਤਿਮ ਵਿਦਾਈ ਦਿੱਤੀ ਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਕਤ ਪਰਿਵਾਰ ਬਹੁਤ ਹੀ ਮਿਲਣਸਾਰ ਸੀ ਤੇ ਇਹ ਪਰਿਵਾਰ ਸ਼੍ਰੀ ਹਜੂਰ ਸਾਹਿਬ ਦੇ ਦਰਸ਼ਨਾਂ ਲਈ ਬੜੇ ਹੀ ਚਾਵਾਂ ਨਾਲ ਪਿੰਡੋਂ ਰਵਾਨਾ ਹੋਇਆ ਸੀ, ਪਰ ਬੜੇ ਹੀ ਦੁੱਖ ਦੀ ਗੱਲ ਹੈ ਕਿ ਰਸਤੇ ਵਿੱਚ ਇਹ ਭਾਣਾ ਵਰਤ ਗਿਆ। ਉਹਨਾਂ ਕਿਹਾ ਕਿ ਇਹ ਜੋ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਘਟਨਾ ਹੈ, ਇਸ ਨਾਲ ਪੂਰਾ ਪਿੰਡ ਸੋਗ ਦੀ ਲਹਿਰ ਵਿੱਚ ਡੁੱਬਿਆ ਹੋਇਆ ਹੈ।
ਕੀ ਫਤਿਹ। ਅੱਜ ਪਿੰਡ ਝਿੰਗੜਾ ਵਿਖੇ ਬਹੁਤ ਹੀ ਭਾਰੀ ਸਦਮਾ ਜਿਹੜਾ ਨਗਰ ਵਾਸੀਆਂ ਨੂੰ ਲੱਗਾ। ਸਾਡੇ ਬਹੁਤ ਹੀ ਨਾਮੀ ਪਰਿਵਾਰ ਸਰਦਾਰ ਸਰਦਾਰਾ ਸਿੰਘ ਪਹਿਲਵਾਨ ਦਾ ਪਰਿਵਾਰ, ਉਹਨਾਂ ਦੀ ਨੂੰਹ ਬੀਬੀ ਭਜਨ ਕੌਰ, ਉਹਨਾਂ ਦਾ ਪੋਤਾ ਜਤਿੰਦਰ ਤੇਜਿੰਦਰ ਸਿੰਘ ਤੇ ਉਹਨਾਂ ਦੇ ਨਾਲ ਹੇੜੀਆਂ ਪਿੰਡ ਤੋਂ ਡਰਾਈਵਰ ਤੇ ਉਹਨਾਂ ਦੀ ਮਾਸੀ ਜਿਹੜੀ ਉਹਨਾਂ ਦਾ ਮਾਸੀ ਦਾ ਲੜਕਾ, ਚਾਰੇ ਪੰਜੇ ਜਣੇ ਜੀ ਜਿਹੜੇ ਆ ਹਜੂਰ ਸਾਹਿਬ ਯਾਤਰਾ ਵਾਸਤੇ ਗਏ ਸਨ। ਬੜਾ ਖੁਸ਼ੀ-ਖੁਸ਼ੀ ਘਰ ਤੋਂ ਸਾਰੇ ਮੱਥਾ ਟੇਕ ਕੇ ਮਹਾਰਾਜ ਦਾ ਨਾਮ ਲੈ ਕੇ ਗਏ ਸਨ, ਪਰ ਰਸਤੇ ਦੇ ਵਿੱਚ ਜਿਹੜਾ ਅਚਾਨਕ ਬਹੁਤ ਵੱਡਾ ਹਾਦਸਾ ਟਰੱਕ ਦੇ ਨਾਲ ਹੋ ਗਿਆ, ਜਿਹਦੇ ਵਿੱਚ ਪੰਜਾਂ ਜੀਆਂ ਦੀ ਜਿਹੜੀ ਜਾਨ ਚਲ ਗਈ। ਅੱਜ ਤੇਜਿੰਦਰ ਸਿੰਘ ਤੇ ਮਾਤਾ ਭਜਨ ਕੌਰ ਜੀ ਨੂੰ ਜਿਹੜਾ ਸੰਸਕਾਰ ਪਿੰਡ ਝਿੰਗੜਾ ਵਿਖੇ ਜਿਹੜਾ ਸ਼ਮਸ਼ਾਨ ਘਾਟ ਵਿਖੇ ਜਿਹੜਾ ਕੀਤਾ ਗਿਆ, ਤੋਂ ਹੇੜੀਆਂ ਤੋਂ ਡਰਾਈਵਰ ਉਹਨਾਂ ਦਾ ਸੰਸਕਾਰ ਉੱਥੇ ਨਗਰ ਵਾਲੇ ਉੱਥੇ ਕਰ ਰਹੇ ਆ। ਜਿਹੜੀਆਂ ਦੋ ਦੂਜੀਆਂ ਸੀਗੀਆਂ, ਦੋ ਇਹਨਾਂ ਦੇ ਮਾਸੀ ਦਾ ਲੜਕਾ ਤੇ ਮਾਸੀ, ਉਹਨਾਂ ਨੂੰ ਕੈਨੇਡਾ ਜਿਹੜਾ ਉਹਨਾਂ ਦਾ ਪਰਿਵਾਰ ਜਿਹੜਾ ਲਾਸ਼ਾਂ ਨੂੰ ਲੈ ਕੇ ਜਾ ਰਿਹਾ, ਉੱਥੇ ਜਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਨਗਰ ਵਾਸੀਆਂ ਵਾਸਤੇ, ਇਲਾਕੇ ਵਾਸਤੇ, ਪਿੰਡ ਵਾਸਤੇ, ਪਰਿਵਾਰ ਵਾਸਤੇ ਬਹੁਤ ਦੁੱਖ ਦਾ ਸਮਾਂ ਜਿਹੜਾ ਅੱਜ ਹਰ ਪਿੰਡ ਵਾਸੀ ਰੋ ਰਿਹਾ ਕਿ ਜਿਹੜੇ ਮੁੰਡਾ ਬਹੁਤ ਚੰਗੇ ਬੱਚੇ ਸਨ, ਬਹੁਤ ਚੰਗੀ ਮਾਤਾ ਸੀ, ਸਾਰਿਆਂ ਨੂੰ ਗੁਰਦੁਆਰਾ ਸਾਹਿਬ ਦੱਸ ਕੇ ਗਈ ਕਿ ਮੈਂ ਯਾਤਰਾ ਤੇ ਚੱਲੀ ਹਾਂ। ਬਹੁਤ ਦੁੱਖ ਦੀ ਜਿਹੜੀ ਅਸਾਂ ਤੋਂ ਬੋਲ ਬੋਲੇ ਨਹੀਂ ਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।